ਡੇਰਾ ਸਿਰਸਾ ਤੋਂ ਚਿੱਠੀ ਲੈ ਕੇ ਆਉਣ ਦੇ ਮਸਲੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ ਨੇ ਕਈ ਅਹਿਮ ਖੁਲਾਸੇ ਕੀਤੇ ਨੇ। ਗਿਆਨੀ ਗੁਰਮੁਖ ਸਿੰਘ ਨੇ ਜਥੇਦਾਰਾਂ ਦੇ ਫੈਸਲਿਆਂ ਦੇ ਵਿੱਚ ਸਿਆਸੀ ਪਾਰਟੀਆਂ ਦੀ ਦਖਲਅੰਦਾਜ਼ੀ ਕੀਤੇ ਜਾਣ ਦੇ ਵੀ ਦੋਸ਼ ਲਗਾਏ ਨੇ। ਇਸ ਮੌਕੇ ਤੇ ਚੋਣਾਂ ਦੇ ਦੌਰਾਨ ਡੇਰਾ ਸਿਰਸਾ ਦਾ ਸਮਰਥਨ ਲੈਣ ਦੇ ਮਾਮਲੇ ਦੇ ਵਿੱਚ ਉਹਨਾਂ ਅਕਾਲੀ ਦਲ ਦੇ ਮਨਜਿੰਦਰ ਸਿੰਘ ਸਿਰਸਾ ਦਾ ਸਿੱਧਾ-ਸਿੱਧਾ ਨਾਮ ਲੈ ਕੇ ਕਿਹਾ ਕਿ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਦੋ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਉਹਨਾਂ ਨੂੰ ਟੈਲੀਫੋਨ ਤੇ ਇਸ ਮਾਮਲੇ ਦੇ ਵਿੱਚ ਚੁੱਪ ਰਹਿਣ ਲਈ ਕਿਹਾ ਗਿਆ ਸੀ। ਉਹਨਾਂ ਕਿਹਾ ਕਿ ਇਸ ਗੱਲ ਦਾ ਵਿਰੋਧ ਕਰਨ ਤੇ ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕਰਨ ਦੀਆਂ ਅਸਿੱਧੇ ਤੌਰ ਤੇ ਧਮਕੀਆਂ ਵੀ ਮਿਲੀਆਂ। ਉਹਨਾਂ ਕਿਹਾ ਕਿ ਇਸ ਮਸਲੇ ਦੇ ਵਿੱਚ ਪਹਿਲਾਂ ਹੀ ਸਾਰਾ ਮਾਮਲਾ ਤੈਅ ਹੋ ਚੁੱਕਿਆ ਸੀ ਅਤੇ ਇਸ ਮੌਕੇ ਉਹਨਾਂ ਇਸ ਮਾਮਲੇ ਦੇ ਵਿੱਚ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਵੀ ਨਾਮ ਲਿਆ। ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦਿੱਤੇ ਜਾਣ ਦੇ ਮਾਮਲੇ ਦੇ ਵਿੱਚ ਉਹਨਾਂ ਕਿਹਾ ਕਿ ਡੇਰਾ ਸਿਰਸਾ ਮੁਖੀ ਨੂੰ ਕਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁਆਫੀ ਨਹੀਂ ਦਿੱਤੀ ਗਈ ਹੈ, ਬਲਕਿ ਉਸ ਵੱਲੋਂ ਆਈ ਚਿੱਠੀ ਨੂੰ ਪ੍ਰਵਾਨ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਪ੍ਰੈਸ ਨੋਟ ਨੂੰ ਬਿਨਾਂ ਵਾਚੇ ਮੀਡੀਆ ਨੇ ਡੇਰਾ ਸਿਰਸਾ ਨੂੰ ਮੁਆਫੀ ਦਿੱਤੇ ਜਾਣ ਦੀ ਗੱਲ ਛਾਪ ਦਿੱਤੀ, ਬਲਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਡੇਰਾ ਸਿਰਸਾ ਤੋਂ ਆਈ ਚਿੱਠੀ ਨੂੰ ਹੀ ਪ੍ਰਵਾਨ ਕੀਤਾ ਗਿਆ ਸੀ।
ਦੇਖੋ, ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਤੇ ਦੋ ਤਾਰੀਖ ਨੂੰ ਮੈਂ ਉੱਥੇ ਮੌਜੂਦ ਸੀ, ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਦਾ ਟੈਲੀਫੋਨ ਮੈਨੂੰ ਆਇਆ ਦੋ ਫਰਵਰੀ ਨੂੰ ਦੋ ਹਜ਼ਾਰ ਸਤਾਰਾਂ ਦੀ, ਜਦੋਂ ਇਲੈਕਸ਼ਨ ਚੱਲ ਰਹੀ ਹੈ। ਮੈਨੂੰ ਉਹ ਕਹਿਣ ਲੱਗੇ, ਸਿੰਘ ਸਾਹਿਬ, ਸਾਡੀ ਬਹੁਤ ਵੱਡੀ ਮਜਬੂਰੀ ਹੈ, ਅਸੀਂ ਡੇਰਾ ਸਿਰਸਾ ਦਾ ਸਮਰਥਨ ਲੈ ਲਿਆ, ਤੁਸੀਂ ਕੁਝ ਕਹਿਣਾ ਨਹੀਂ ਹੈ ਕਿਸੇ ਨੂੰ ਕੁਝ, ਔਰ ਸਾਡੀ ਬੇਨਤੀ ਤੁਸੀਂ ਪ੍ਰਵਾਨ ਕਰਨੀ ਹੈ। ਬਾਕੀ ਸਾਰਿਆਂ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ, ਸਿੰਘ ਸਾਹਿਬਾਨਾਂ ਨਾਲ ਵੀ, ਔਰ ਉਹ ਸਾਰੇ ਇਸ ਮਸਲੇ ਤੇ ਨਹੀਂ ਬੋਲਣਗੇ, ਤੁਸੀਂ ਵੀ ਆਪਣਾ ਟੈਲੀਫੋਨ ਬੰਦ ਕਰਕੇ ਬਿਲਕੁਲ ਸਾਇਲੈਂਟ ਹੋ ਜਾਓ। ਔਰ ਮੈਂ ਅੱਗੋਂ ਬੜੇ ਅਦਬ ਸਤਿਕਾਰ ਤੇ ਪਿਆਰ ਭਰੇ ਸ਼ਬਦਾਂ ਵਿੱਚ ਲੰਬੀ ਗੱਲਬਾਤ ਕਰਕੇ ਇਹ ਸਮਝਾਇਆ ਸੀ। ਮੈਂ ਕਿਹਾ, ਸਿਰਸਾ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀ ਬਹੁਤ ਵੱਡੀ ਮਹਾਨਤਾ ਖਾਲਸਾ ਪੰਥ ਵਿੱਚ, ਗੁਰੂ ਸਾਹਿਬ ਜੀ ਦੇ ਪਾਵਨ ਤਖਤਾਂ ਦੀ ਮਾਨ ਤੇ ਮਰਿਆਦਾ ਖਿਆਲ ਕਰਿਓ। ਇਹ ਜੋ ਕਾਇਦਾ ਕਾਨੂੰਨ ਹੈ ਪੰਥ ਦਾ, ਇਹ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦੋ ਸੌ ਉਨਤਾਲੀ ਸਾਲ ਦਾ ਸਮਾਂ ਲੱਗਾ ਇਹ ਕਾਇਦਾ ਕਾਨੂੰਨ ਤਿਆਰ ਕਰਨ ਤੇ, ਇਹ ਪੰਥ ਦੀ ਪਰੰਪਰਾ ਨੂੰ, ਇਸ ਰਵਾਇਤ ਨੂੰ ਕਾਇਮ ਕਰਨ ਤੇ। ਔਰ ਇਸ ਰਵਾਇਤ ਨੂੰ ਜਦੋਂ ਇਸ ਢੰਗ ਤਰੀਕੇ ਦੇ ਨਾਲ ਤੁਹਾਡੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੋੜਿਆ ਜਾਏਗਾ, ਕਿਉਂਕਿ ਜੋ ਹੁਕਮਨਾਮਾ ਸੀ ਸਰਸੇ ਵਾਲੇ ਨਖੱਟੂ ਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ, ਜੋ ਦੋ ਹਜ਼ਾਰ ਸੱਤ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਜੀ ਤੋਂ ਜਾਰੀ ਕੀਤਾ ਗਿਆ ਸੀ, ਉਹਦੇ ਵਿੱਚ ਚਾਰ ਗੱਲਾਂ ਲਿਖੀਆਂ ਸੀ: ਭਾਈਚਾਰਕ ਸਾਂਝ, ਔਰ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਇਹ ਸਾਂਝ ਨਹੀਂ ਰੱਖਣੀ। ਅਗਰ ਤੁਸੀਂ ਅੱਜ ਉਹਨਾਂ ਨਾਲ ਭਾਈਚਾਰਕ ਰਾਜਨੀਤਿਕ ਸਾਂਝ ਜੋੜਨ ਦਾ ਸਮਝੌਤਾ ਕਰ ਰਹੇ ਹੋ, ਇਹ ਪੰਥ ਵਾਸਤੇ ਸਭ ਤੋਂ ਮਾੜੀ ਜਿਹੜੀ ਗੱਲ ਅੱਜ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਇਸ ਗੱਲ ਨੂੰ ਸਮਝੋ, ਇਹ ਰਵਾਇਤ ਟੁੱਟੀ ਹੈ। ਤੁਸੀਂ ਚਾਰ ਅੱਖਰ ਅੱਜ ਵੀ ਲਿਖ ਕੇ ਦੇ ਦਿਓ, ਤਖਤ ਸਾਹਿਬ ਜੀ ਤੇ ਮੇਰੇ ਪਾਸ ਭੇਜ ਦਿਓ ਕਿ ਅਸੀਂ ਡੇਰਾ ਸਰਸਾ ਨਖੱਟੂ ਦਾ ਸਮਰਥਨ ਨਹੀਂ ਲਵਾਂਗੇ ਔਰ ਖਾਲਸਾ ਪੰਥ ਦੀ ਮਹਾਨ ਸ਼ਕਤੀ ਮੈਂ ਤੁਹਾਡੇ ਨਾਲ ਖੜੀ ਕਰ ਦੂੰ। ਇਹ ਗੱਲਾਂ ਅਸੀਂ ਕੀਤੀਆਂ। ਉਸ ਸਮੇਂ ਮੈਨੂੰ ਲੱਗਦਾ ਸੀ ਕਿ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਉੱਪਰ ਕਾਫੀ ਅਸਰ ਪੈ ਚੁੱਕਾ ਸੀ ਰਵਾਇਤਾਂ ਦਾ, ਮਹਾਨਤਾ ਹੁਕਮਨਾਮੇ ਦੀ ਸੁਣ ਕੇ। ਉਹਨਾਂ ਨੇ ਬੜੇ ਹੀ ਪਿਆਰ ਸਤਿਕਾਰ ਵਿੱਚ ਅੱਗੋਂ ਕਿਹਾ, ਸਿੰਘ ਸਾਹਿਬ ਅਸੀਂ ਵੀ ਇਹ ਕੁਝ ਚਾਹੁੰਦੇ ਆ, ਪਰ ਜਿਹੜਾ ਬੌਸ ਹੈ ਉਹ ਕਿਸੇ ਦੀ ਗੱਲ ਸੁਣਦਾ ਨਹੀਂ ਹੈ।
ਬੌਸ ਤੋਂ ਭਾਵ ਜੀ?
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਤੀ ਉਹਨਾਂ ਕਿਹਾ ਸੀ, ਮੈਂ ਵੀ ਪੁੱਛਿਆ ਸੀ, ਉਹ ਕਹਿੰਦੇ ਉਹ ਬੌਸ ਕਿਸੇ ਦੀ ਗੱਲ ਸੁਣਦਾ ਨਹੀਂ। ਕਹਿਣ ਲੱਗੇ ਅਸੀਂ ਅਤਾ ਆਪ ਰੋ ਰਹੇ ਹਾਂ, ਸਾਨੂੰ ਆਪ ਹੁਣ ਅਸੀਂ ਸੋਚਦੇ ਹਾਂ ਕਿ ਬਾਹਰ ਕਿਸ ਤਰ੍ਹਾਂ ਨਿਕਲਣਾ ਲੋਕਾਂ ਦੇ ਵਿੱਚ। ਇਹ ਗੱਲਾਂ ਦੋ ਫਰਵਰੀ ਨੂੰ ਹੋਈਆਂ, ਪਰੰਤੂ ਇਹ ਗੱਲ ਇੱਥੇ ਰੁਕੀ ਨਹੀਂ। ਜਦੋਂ ਤਿੰਨ ਫਰਵਰੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਤਸ਼ਾਹੀ ਅਸਥਾਨ ਤੋਂ ਸਮੁੱਚੇ ਖਾਲਸਾ ਪੰਥ ਨੂੰ, ਮੈਂ ਉਹ ਤੁਸੀਂ ਆਪ ਜੀ ਨੇ ਸੰਸਾਰ ਭਰ ਵਿੱਚ ਰਹਿੰਦੇ ਖਾਲਸਾ ਪੰਥ ਨੇ ਸੁਣਿਆ ਕਿ ਏ ਬੀ ਪੀ ਸਾਂਝਾ ਉੱਪਰ ਜੋ ਕੁਝ ਮੈਂ ਕਿਹਾ ਸੀ, ਉਹ ਜਦੋਂ ਜਦੋਂ ਉਹ ਸਾਰੀ ਇੰਟਰਵਿਊ ਚੱਲੀ, ਉਸ ਤੋਂ ਬਾਅਦ ਟੈਲੀਫੋਨ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਦਾ ਫਿਰ ਆਉਂਦਾ ਹੈ ਤੇ ਹੋਰ ਵੀ ਟੈਲੀਫੋਨ ਬਹੁਤ ਆਏ।
ਪਰ ਮੈਂ
ਔਰ ਉਸ ਸਮੇਂ ਇਹ ਮੈਨੂੰ ਕਿਹਾ ਗਿਆ, ਕਹਿੰਦੇ ਤੁਸੀਂ ਸਾਡੇ ਨਾਲ ਇਸ ਸਮੇਂ ਤੇ ਖੜੇ ਨਹੀਂ ਹੋ। ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਮੈਨੂੰ ਕਹਿਣ ਲੱਗੇ, ਹੁਣ ਤੁਸੀਂ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਕਿਸ ਤਰ੍ਹਾਂ ਰਹਿ ਸਕੋਗੇ? ਔਰ ਮੈਂ ਇਹ ਗੱਲ ਕਹਿਣੀ ਚਾਹਣਾ ਤੇ ਕਹੀ ਵੀ ਕਿ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਇਹ ਤੁਹਾਡੇ ਕਾਰਖਾਨੇ ਨਹੀਂ, ਜਦੋਂ ਮਰਜ਼ੀ ਰੱਖ ਲਓ, ਜਦੋਂ ਮਰਜ਼ੀ ਕੱਢ ਦਿਓ। ਪਰੰਤੂ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਹੀ, ਜੇ ਤੁਹਾਡੇ ਪਰਿਵਾਰ ਦੀਆਂ ਇਹ ਹਨ ਜਥੇਦਾਰੀਆਂ ਭਾਵੇਂ ਅੱਜ ਹੀ ਲੈ ਲਓ, ਮੈਂ ਇਸ ਤੋਂ ਮੁਨਕਰ ਨਹੀਂ ਹੈ, ਮੈਂ ਕੋਈ ਮੋਰਚਾ ਨਹੀਂ ਖੋਲ੍ਹਣ ਲੱਗਾ ਜਥੇਦਾਰੀ ਰੱਖਣ ਵਾਸਤੇ, ਪਰੰਤੂ ਜੇ ਕਲਗੀਧਰ ਪਾਤਸ਼ਾਹ ਦੀਆਂ ਹਨ ਫਿਰ ਸਦਾ ਵਾਸਤੇ ਇਹ ਕਾਇਮ ਰਹਿਣਗੀਆਂ। ਅਸੀਂ ਪੰਥ ਦੀ ਮਾਨ ਤੇ ਮਰਿਆਦਾ ਨੂੰ ਸਿੱਖੀ ਦੀਆਂ ਰਵਾਇਤਾਂ ਦੇ ਅਨੁਸਾਰ ਤਖਤਾਂ ਦੀ ਮਹਾਨ ਸੇਵਾ ਕਰਨੀ ਚਾਹੁੰਦੇ ਆ, ਨਾ ਕਿ ਇਸ ਤਰ੍ਹਾਂ ਸਾਡੇ ਉੱਪਰ ਲਗਾਤਾਰ ਦਬਾਅ ਬਣਦਾ ਰਹੇ ਤੇ ਐਦਾਂ ਅਸੀਂ ਸੇਵਾ ਵੀ ਕਰੀ ਚੱਲੀਏ। ਮੈਂ ਮਾਨਸਿਕ ਤੌਰ ਤੇ ਇਸ ਤੋਂ ਵੱਧ ਹੁਣ ਜਿਹੜਾ ਬੋਝ ਹੈ ਉਹ ਝੱਲਣ ਦੇ ਸਮਰੱਥ ਨਹੀਂ ਰਿਹਾ, ਇਹ ਦਬਾਅ ਝੱਲਣ ਦੀ ਸ਼ਕਤੀ ਹੁਣ ਰਹੀ ਨਹੀਂ ਹੈ। ਇਸ ਕਰਕੇ ਮੈਂ ਬਿਲਕੁਲ ਹੀ ਜੋ ਸੱਚ ਹੈ ਉਹ ਆਪ ਜੀ ਦੇ ਸਾਹਮਣੇ ਪ੍ਰਗਟ ਕਰ ਦਿੱਤਾ। ਚੌਥੀ ਪੱਤਰਕਾ ਇਹ ਚੌਵੀ ਸਤੰਬਰ ਵਾਲੇ ਦਿਨ ਦੀ ਹੈ। ਫਿਰ ਵਿਚਾਰ ਚੱਲੀ ਕਿ ਹੁਣ ਕਰਨਾ ਕੀ ਹੈ। ਆਖਰਕਾਰ ਫੈਸਲਾ ਹੋਇਆ ਕਿ ਇਸ ਪੱਤਰਕਾ ਨੂੰ ਪ੍ਰਵਾਨ ਕੀਤਾ ਜਾਏ।
ਮੁਆਫ ਨਹੀਂ ਕੀਤਾ, ਇਸ ਗੱਲ ਤੇ ਪੂਰਾ ਧਿਆਨ ਰੱਖਿਓ। ਮੁਆਫ ਨਹੀਂ ਕੀਤਾ, ਪ੍ਰਵਾਨ ਕੀਤਾ ਜਾਏ। ਦੁਨਿਆਵੀ ਤੌਰ ਤੇ ਜਿਸ ਤਰ੍ਹਾਂ ਸੁਪਰੀਮ ਕੋਰਟ ਵਿੱਚ ਕੋਈ ਬੰਦਾ ਕੇਸ ਲੈ ਕੇ ਜਾਂਦਾ ਹੈ, ਸਭ ਤੋਂ ਪਹਿਲਾਂ ਉਸ ਦਾ ਕੇਸ, ਉਸ ਦੀ ਪੱਤਰਿਕਾ ਉੱਥੇ ਪ੍ਰਵਾਨ ਕੀਤੀ ਜਾਂਦੀ ਹੈ। ਕੇਸ ਭਾਵੇਂ ਛੇ ਮਹੀਨੇ ਤੱਕ ਚੱਲੇ, ਦੋ ਸਾਲ ਤੱਕ ਚੱਲੇ, ਦਸ ਸਾਲ ਤੱਕ ਚੱਲੇ, ਫੈਸਲਾ ਬਾਅਦ ਵਿੱਚ ਹੁੰਦਾ ਹੈ। ਇਸ ਪੱਤਰਿਕਾ ਨੂੰ ਪ੍ਰਵਾਨ ਕੀਤਾ ਗਿਆ। ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਸੀ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਹੋਣਾਂ ਨੇ, ਅੱਜ ਵੀ ਤੁਸੀਂ ਸਮੁੱਚੀ ਪ੍ਰੈਸ ਤੋਂ ਉਹ ਜਿਹੜਾ ਪ੍ਰੈਸ ਨੋਟ ਹੈ ਉਹ ਤੁਸੀਂ ਕਢਵਾ ਕੇ ਦੇਖ ਸਕਦੇ ਹੋ। ਉਸ ਦੇ ਉੱਪਰ ਵੀ ਸਰਸੇ ਵਾਲੇ ਨੂੰ ਮੁਆਫ ਕਰਨ ਦਾ ਕਿਤੇ ਜ਼ਿਕਰ ਨਹੀਂ। ਉਹਦੇ ਉੱਪਰ ਵੀ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਪੜ੍ਹੋਗੇ, ਲਿਖਿਆ ਹੋਏਗਾ ਕਿ ਇਸ ਪੱਤਰ ਨੂੰ ਪ੍ਰਵਾਨ ਕੀਤਾ ਜਾਂਦਾ ਹੈ। ਕਿਉਂਕਿ ਦਬਾਅ ਦੇ ਵਿੱਚ ਸਾਂ, ਜਿੰਨਾ ਮਰਜ਼ੀ ਦਬਾਅ ਸੀ, ਫਿਰ ਵੀ ਸੋਚਿਆ ਕਿ ਅਜੇ ਇਸ ਨੂੰ ਪ੍ਰਵਾਨ ਕਰੋ, ਪੰਥ ਅੱਗੇ ਨਸ਼ਰ ਹੋ ਜਾਏ, ਇਸ ਤੋਂ ਬਾਅਦ ਅਗਲੀ ਕਾਰਵਾਈ ਫਿਰ ਸ਼ੁਰੂ ਕਰ ਲਵਾਂਗੇ। ਪਰੰਤੂ ਉਸ ਸਮੇਂ ਮੈਨੂੰ ਤੁਹਾਡੇ ਉੱਪਰ ਵੀ ਗਿਲਾ ਹੈ, ਇੱਕ ਸਮੁੱਚੀ ਪ੍ਰੈਸ ਵਾਲਿਆਂ ਦੇ ਉੱਪਰ ਵੀ। ਤੁਸੀਂ ਜੋ ਉਸ ਸਮੇਂ ਰੋਲ ਨਿਭਾਇਆ, ਮੈਂ ਤੁਹਾਨੂੰ ਅੱਜ ਬੜੇ ਸਾਫ਼ ਅਤੇ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹੁੰਦਾ ਸਮੁੱਚੀ ਪ੍ਰੈਸ ਨੂੰ, ਤੁਸੀਂ ਲਿਖਿਆ ਕਿ ਬਿਨਾਂ ਮੰਗੀ ਦਿੱਤੀ ਮੁਆਫੀ, ਇਹ ਤੁਸੀਂ ਉੱਪਰ ਸੁਰਖੀਆਂ ਤਿਆਰ ਕੀਤੀਆਂ ਸਨ। ਹਾਲਾਂਕਿ ਤੁਸੀਂ ਉਹ ਪ੍ਰੈਸ ਨੋਟ ਆਪਣੀਆਂ ਅੱਖਾਂ ਨਾਲ ਪੜ੍ਹ ਕੇ ਦੇਖੋ, ਉਹਦੇ ਉੱਪਰ ਮੁਆਫੀ ਸ਼ਬਦ ਹੈ ਕਿੱਥੇ? ਪ੍ਰੈਸ ਨੇ ਸਾਥ ਨਹੀਂ ਦਿੱਤਾ, ਪ੍ਰੈਸ ਨੇ ਹੋਰ ਪਾਸੇ ਗੱਲ ਖੜੀ। ਸਮੁੱਚੀ ਸਿੱਖ ਪੰਥ ਦੀ ਮਾਨਸਿਕਤਾ ਅੱਗ ਦੇ ਭਾਂਬੜ ਵਾਂਗੂ ਮੱਚ ਕੇ ਜਦੋਂ ਲਟ ਲਟ ਕਰਦੀ ਬਾਹਰ ਆਈ ਔਰ ਸਾਰੇ ਖਾਲਸਾ ਪੰਥ ਵਿੱਚ ਇੰਨਾ ਵੱਡਾ ਰੋਸ ਫੈਲ ਗਿਆ ਕਿ ਉਸ ਸਮੇਂ ਮੁੜ ਕੇ ਕੋਈ ਗੱਲਬਾਤ ਕਿਸੇ ਦੀ ਸੁਣਨ ਵਾਸਤੇ ਵੀ ਤਿਆਰ ਨਹੀਂ ਸੀ ਕਿ ਉਸ ਸਮੇਂ ਕੋਈ ਸਪਸ਼ਟੀਕਰਨ ਦਿੱਤਾ ਜਾਏ ਜਾਂ ਕੁਝ ਕਿਹਾ ਜਾਏ। ਇਹ ਆਪ ਜੀ ਨੂੰ ਪਤਾ ਕਿ ਉਸ ਸਮੇਂ ਕੋਈ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ ਸੀ। ਹਰ ਸਮੇਂ ਇੱਕੋ ਗੱਲ ਤੁਰੀ ਜਾਂਦੀ ਸੀ, ਬਿਨਾਂ ਮੰਗੀ ਦਿੱਤੀ ਮੁਆਫੀ। ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਨ। ਦਬਾਅ ਚਾਹੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਕਿੰਨਾ ਵੀ ਸਾਡੇ ਉੱਪਰ ਸੀ, ਪਰ ਅਸੀਂ ਫਿਰ ਵੀ ਉਸ ਪੱਤਰ ਨੂੰ ਅਜੇ ਪ੍ਰਵਾਨ ਹੀ ਕੀਤਾ ਸੀ। ਇਹ ਪੱਤਰ ਜਦੋਂ ਪ੍ਰਵਾਨ ਹੋ ਗਿਆ, ਇਸ ਤੋਂ ਬਾਅਦ ਸਮੁੱਚੇ ਖਾਲਸਾ ਪੰਥ ਵਿੱਚ ਤਣਾਅ ਤੇ ਖਲਾਅ ਵੱਧ ਗਿਆ। ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨ ਸਮੁੱਚੇ ਖਾਲਸਾ ਪੰਥ ਵਿੱਚ ਪ੍ਰਭਾਵਹੀਣ ਹੋ ਕੇ ਰਹਿ ਗਏ ਔਰ ਇਸ ਤਰ੍ਹਾਂ ਦੇ ਵੀ ਹਾਲਾਤ ਬਣੇ ਜੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਮੰਜੀ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਜਾਂਦੇ ਹਨ ਸਮਾਗਮ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਜ਼ੋਰਦਾਰ ਉਹਨਾਂ ਦਾ ਉੱਥੇ ਵੀ ਵਿਰੋਧ ਹੋ ਰਿਹਾ ਹੈ। ਔਰ ਇਸ ਤਰ੍ਹਾਂ ਦੇ ਹਾਲਾਤ ਸਨ ਕਿ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਵੀ ਸਿੰਘ ਸਾਹਿਬਾਨਾਂ ਨੂੰ ਉੱਥੇ ਨਗਰ ਕੀਰਤਨ ਵਿੱਚ ਹਾਜ਼ਰੀ ਭਰਨ ਦੀ ਵੀ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਵਾਨਗੀ ਨਾ ਮਿਲੀ, ਕਿਉਂਕਿ ਹਾਲਾਤ ਕੁਝ ਐਸੇ ਬਣੇ ਹੋਏ ਸਨ।
ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ, Pehredar ਟੀਵੀ।